Hello friends, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਮੇਰੇ ਰੱਬ ਵਰਗੇ ਸਰੋਤਿਆਂ ਦਾ ਮੈਂ ਤਹਿ ਦਿਲ ਤੋਂ ਬਹੁਤ-ਬਹੁਤ ਧੰਨਵਾਦ ਕਰਦੀ ਹਾਂ। ਤੇ ਇਸ ਤਰ੍ਹਾਂ ਹੀ ਮੈਨੂੰ ਆਪਣਾ ਪਿਆਰ ਤੇ ਆਸ਼ੀਰਵਾਦ ਦਿੰਦੇ ਰਹੋ ਤੇ ਮੈਂ ਆਪਣਾ ਕੰਮ ਕਰਦੀ ਰਵਾਂ। ਅੱਜ ਆਪਾਂ ਗੱਲ ਕਰਨ ਜਾ ਰਹੇ ਹੈਗੇ ਆ ਕਿ ਡਿਲੀਵਰੀ ਤੋਂ ਬਾਅਦ ਜਿਹੜੀ ਇੱਕ ਸਜੀਰੀਅਨ ਹੁੰਦਾ, ਇੱਕ ਨਾਰਮਲ ਡਿਲੀਵਰੀ ਹੁੰਦੀ ਆ। ਤਾਂ ਅੱਜ ਆਪਾਂ ਨਾਰਮਲ ਡਿਲੀਵਰੀ ਤੋਂ ਬਾਅਦ ਦੀਆਂ ਪ੍ਰੋਬਲਮਸ ਦੀ ਗੱਲ ਕਰਦੇ ਹਾਂ। ਤਾਂ ਮੇਨਲੀ ਕੀ ਹੁੰਦਾ ਕਿ ਜਦੋਂ ਨਾਰਮਲ ਡਿਲੀਵਰੀ ਘਰ ਹੋ ਜਾਂਦੀ ਆ, ਤਾਂ ਕਈ ਵਾਰ ਆਪਣੇ ਤੋਂ ਕੇਅਰ ਵੀ ਘੱਟ ਹੁੰਦੀ ਆ ਤੇ ਬਾਕੀ ਫੈਮਿਲੀ ਵੀ ਕਹਿੰਦੇ ਕੋਈ ਨਾਰਮਲ ਹੀ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਨਾਰਮਲ ਤਾਂ ਜਸਟ ਇੱਕ ਕੱਟ ਤੋਂ ਹੀ ਨਾਰਮਲ ਆ, ਬਾਕੀ ਪੇਨ ਤਾਂ ਉਸ ਤੋਂ ਵੀ ਜ਼ਿਆਦਾ ਹੈ। ਤੇ ਛਿੱਲੇ ਦੇ ਵਿੱਚ ਕਈ ਵਾਰ ਹਵਾ ਲੱਗ ਜਾਂਦੀ ਹੈ ਜਾਂ ਕੁਝ ਵੀ ਹੁੰਦਾ, ਜੋੜਾਂ ਦੇ ਦਰਦ ਬਹੁਤ ਜ਼ਿਆਦਾ ਪ੍ਰੋਬਲਮ ਸੁਣਨ ਨੂੰ ਮਿਲਿਆ, ਕਿਉਂਕਿ ਮੈਨੂੰ ਖੁਦ ਨੂੰ ਵੀ ਆ, ਕਿਸੇ ਨੂੰ ਹੋਵੇ ਨਾ ਹੋਵੇ, ਤਾਂ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ, ਜੁਆਇੰਟਸ ਦੀ ਬੜੀ ਪੇਨ ਹੁੰਦੀ ਆ। ਤਾਂ ਉਹਦੇ ਵਾਸਤੇ ਇੱਕ ਦੇਸੀ ਇਲਾਜ ਕੀਤਾ ਮੈਂ, ਤਾਂ ਮੈਂ ਕਿਹਾ ਵੀ ਕਿਉਂ ਨਾ ਮੈਂ ਆਪਣੀਆਂ ਸਾਰੀਆਂ ਭੈਣਾਂ ਦੇ ਨਾਲ ਇਹ ਗੱਲ ਸ਼ੇਅਰ ਕਰਾਂ, ਕਿਉਂਕਿ ਬੀਇੰਗ ਏ ਲੇਡੀ ਹੋਣ ਦਾ ਤਾਂ ਹੀ ਫਾਇਦਾ ਜੇ ਮੈਂ ਆਪਣੀਆਂ ਰੱਬ ਵਰਗੀਆਂ ਸਾਰੀਆਂ ਭੈਣਾਂ ਨੂੰ, ਜਾਂ ਮੇਰੇ ਨਾਲੋਂ ਵੱਡੇ ਨੇ ਜਾਂ ਕੋਈ ਛੋਟੇ ਨੇ, ਤਾਂ ਸਭ ਦਾ ਦੇਸੀ ਇਲਾਜ ਹੋਣਾ ਜ਼ਰੂਰੀ ਹੈਗਾ, ਕਿਉਂਕਿ ਆਪਾਂ ਆਮ ਤੌਰ ਤੇ ਐਲੋਪੈਥੀ ਨੂੰ ਜ਼ਿਆਦਾ ਬੜਾਵਾ ਦਿੰਨੇ ਆ, ਜਿਹੜਾ ਕਿ ਨਹੀਂ ਦੇਣਾ ਚਾਹੀਦਾ। ਐਲੋਪੈਥੀ ਦੇ ਵਿੱਚ ਹੁੰਦਾ ਕਿ ਠੀਕ ਆ, ਆਪਾਂ ਟੈਂਪਰੇਰੀ ਜਸਟ ਜਲਦੀ ਆਪਾਂ ਨੂੰ ਰਿਲੀਫ ਮਿਲ ਜਾਂਦਾ ਹੈ ਨਾ, ਪਰ ਆਪਾਂ ਉਹਨੂੰ ਕੰਟੀਨਿਊ ਨਹੀਂ ਕਰ ਸਕਦੇ ਹੁੰਦੇ ਜ਼ਿਆਦਾ ਦੇਰ ਤੱਕ, ਤਾਂ ਫਿਰ ਕਿਤੇ ਨਾ ਕਿਤੇ ਜਾ ਕੇ ਆਪਾਂ ਨੂੰ ਉਹ ਵਾਲੀ ਪ੍ਰੋਬਲਮ ਜਿਹੜੀ ਹੈਗੀ ਆ ਉਹ ਹੋ ਜਾਂਦੀ ਹੈ ਤੇ ਆਪਾਂ ਨੂੰ ਫਿਰ ਦੁਬਾਰਾ ਦਰਦਾਂ ਸਹਿਣੀਆਂ ਪੈ ਜਾਂਦੀਆਂ। ਕਿਤੇ ਜੋੜ 'ਚ ਹੋ ਗਈ, ਗੋਡੇ 'ਚ ਹੋ ਗਈ, ਗਿੱਟੇ 'ਚ ਹੋ ਗਈ, ਪੈਰਾਂ ਦੀਆਂ ਪਿੰਜਣੀਆਂ ਤਲੀਆਂ 'ਚ ਹੋ ਗਈ, ਅੱਡੀਆਂ 'ਚ ਹੋ ਗਈ, ਪਿੰਜਣੀਆਂ 'ਚ ਹੋ ਗਈ, ਚੂਲੇ ਜ਼ਿਆਦਾ ਦੁਖਦੇ ਆ। ਜਿਹੜੀ ਮੇਨ ਗੱਲ ਆ ਕਿ ਜਿੰਨਾ ਆਪਣਾ ਲੋਅਰ ਅਬਡੋਮਨ ਆ, ਪੇਟ ਤੋਂ ਥੱਲੇ ਵਾਲਾ ਹਿੱਸਾ, ਸਪਾਈਨ ਹੋ ਗਈ ਆਪਣੀ, ਹੈ ਨਾ, ਲੱਕ ਦਰਦ ਜਿਹਨੂੰ ਕਹਿ ਦਿੰਦੇ ਆ, ਚੂਲੇ ਹੋ ਗਏ, ਤਾਂ ਮਤਲਬ ਕਿਤੇ ਵੀ ਦਰਦ ਆ ਜਿਹੜਾ ਹੈਗਾ ਉਹ ਅਨਟੋਲਰੇਬਲ ਦਰਦ ਹੁੰਦਾ। ਤਾਂ ਉਸ ਦਰਦ ਵਾਸਤੇ ਮੈਂ ਜੋ ਲੈਂਦੀ ਆ, ਮੈਂ ਅਪਣਾਉਂਦੀ ਆ ਔਰ ਬਹੁਤ ਹੀ ਜ਼ਿਆਦਾ ਫਿੱਟ ਹੋਈ ਆ। ਤਾਂ 8-9 ਮਹੀਨੇ ਮੇਰਾ ਜਿਹੜਾ ਕਾਰਨ ਵੀ ਇਹੀ ਸੀਗਾ, ਕਿਉਂਕਿ ਮੈਂ ਐਲੋਪੈਥੀ ਖਾ ਕੇ ਥੱਕ ਚੁੱਕੀ ਸੀਗੀ, ਪਰ ਮੈਨੂੰ ਕਿਸੇ ਨੇ ਨੁਸਖਾ ਦੱਸਿਆ ਇਹ, ਤਾਂ ਮੈਂ ਬਣਾ ਕੇ ਇਹਨੂੰ ਅਪਲਾਈ ਕੀਤਾ, ਤਾਂ ਬਹੁਤ ਹੀ ਜ਼ਿਆਦਾ ਕਾਰਗਰ ਆ। ਤੁਹਾਨੂੰ ਪਤਾ ਹੀ ਹੈ ਕਿ ਤੁਹਾਡੀ ਹਲਦੀ ਦੇ ਆਪਾਂ ਨੂੰ ਕਿੰਨੇ ਫਾਇਦੇ ਹੁੰਦੇ ਆ। ਕੋਈ ਮਹਿੰਗੀਆਂ ਚੀਜ਼ਾਂ ਨਹੀਂ, ਆਪਣੇ ਘਰ ਦੇ ਵਿੱਚ ਹੀ ਅਵੇਲੇਬਲ ਨੇ ਹਲਦੀ ਦੀਆਂ, ਮਤਲਬ ਕਿ ਆਪਾਂ ਕੀ ਫਾਇਦੇ ਲੈ ਸਕਦੇ ਹਾਂ। ਤੇ ਇਹ ਆਪਾਂ ਨੂੰ ਕਿਉਂ ਦੇਸੀ ਇਲਾਜ ਕਰਨਾ ਚਾਹੀਦਾ। ਹਲਦੀ ਆਪਾਂ ਹਰ ਵੇਲੇ ਸਬਜ਼ੀ ਦਾਲ 'ਚ ਯੂਜ਼ ਕਰਦੇ ਹਾਂ, ਗੁੜ ਆਪਾਂ ਘਰੇ ਚਾਹ ਬਣਾਉਂਦੇ ਹਾਂ, ਦੁੱਧ ਆਪਾਂ ਪੀਂਦੇ ਹਾਂ, ਪਰ ਇਹ ਤਿੰਨੇ ਚੀਜ਼ਾਂ ਇਦਾਂ ਹੀ ਲੈਂਦੇ ਰਹਿੰਦੇ ਹਾਂ। ਬਟ ਆਪਾਂ ਇਹਨਾਂ ਨੂੰ ਜੇ ਇਸ ਤਰ੍ਹਾਂ ਲਈਏ ਜਿਸ ਤਰ੍ਹਾਂ ਮੈਂ ਬਣਾ ਕੇ ਤੁਹਾਨੂੰ ਦੱਸਣਾ ਅੱਜ, ਤਾਂ ਬਿਲਕੁਲ ਤੁਹਾਨੂੰ ਮੈਂ ਕਿਚਨ 'ਚ ਲੈ ਕੇ ਚੱਲਦੀ ਹਾਂ, ਤੁਹਾਨੂੰ ਬਣਾ ਕੇ ਦੱਸਦੀ ਹਾਂ। ਤਾਂ ਉਹਨੂੰ ਇਸ ਤਰ੍ਹਾਂ ਤੁਸੀਂ ਬਣਾ ਕੇ ਪੀਣਾ, ਤੇ ਪੀਣਾ ਕਿਵੇਂ ਆ, ਉਸ ਤਰ੍ਹਾਂ ਬਣਾ ਕੇ ਤੁਹਾਨੂੰ ਮੈਂ ਦਿਖਾ ਦਿੰਨੀ ਹਾਂ। ਉਹਨੂੰ ਪੀਣਾ ਇੱਕ ਵਾਰੀ ਤੁਸੀਂ ਸ਼ਾਮ ਨੂੰ ਪੀਣਾ, ਰਾਤ ਨੂੰ ਸੌਣ ਲੱਗੇ ਪੀ ਲਓ, ਤੇ ਇੱਕ ਤੁਸੀਂ ਮਾਰਨਿੰਗ 11 ਕੁ ਵਜੇ ਪੀ ਲਓ। ਲੇਡੀਜ਼ ਜਦੋਂ ਕੰਮ ਧੰਦਾ ਆਪਣਾ ਕਰਕੇ ਖਾਣਾ ਖਾਣ ਤੋਂ ਪਹਿਲਾਂ ਪੀਣਾ ਇੱਕ ਵਾਰੀ ਇਹ, ਤੇ ਰਾਤ ਨੂੰ ਵੀ ਖਾਣਾ ਖਾਣ ਤੋਂ ਇੱਕ ਵਾਰੀ ਪਹਿਲਾਂ ਪੀਣਾ। ਤੇ 2 ਘੰਟੇ ਤੁਸੀਂ ਠੰਡੇ ਪਾਣੀ ਦੇ ਵਿੱਚ ਹੱਥ ਨਹੀਂ ਪਾਉਣਾ ਹੈਗਾ। ਜਿਹੜੀ ਮੇਨ ਗੱਲ ਉਹ ਪਹਿਲਾਂ ਮੇਰੀ ਧਿਆਨ ਨਾਲ ਸੁਣ ਲਓ। 2 ਘੰਟੇ ਠੰਡੇ ਪਾਣੀ ਦੇ ਵਿੱਚ ਹੱਥ ਨਹੀਂ ਪਾਉਣਾ ਤੇ ਪਸੀਨਾ ਜਿੰਨਾ ਆਉਂਦਾ ਆਉਣ ਦਿਓ, ਘਬਰਾਉਣਾ ਨਹੀਂ ਹੈਗਾ, ਫਟਾਫਟ ਜਾ ਕੇ ਏਸੀ ਨਹੀਂ ਚਲਾਉਣਾ। ਤੇ ਜਿੰਨੀ ਸਾਡੀ ਨਾੜਾਂ ਦੀ ਬਲੋਕੇਜ ਹੁੰਦੀ ਆ, ਸਾਡੇ ਜੁਆਇੰਟਸ ਤਾਂ ਹੀ ਦੁਖਦੇ ਆ, ਕਿਤੇ ਨਾ ਕਿਤੇ ਬਲੱਡ ਜਿਹੜਾ ਗੰਦਾ ਹੁੰਦਾ ਉਹ ਨਾੜੀਆਂ ਦੇ ਵਿੱਚ ਫਸ ਜਾਂਦਾ ਤੇ ਬਲੱਡ ਦੇ ਕਲੌਟਸ ਬਣ ਜਾਂਦੇ। ਇਹ ਤੁਸੀਂ ਦੇਖੋਗੇ ਸਿਰ ਤੋਂ ਲੈ ਕੇ ਪੈਰਾਂ ਤੱਕ ਦੇ ਸਾਰੇ ਕਲੌਟਸ ਆ ਜਿਹੜੇ ਇਹਨੇ ਖੋਲ੍ਹਣੇ ਹੈਗੇ ਆ। ਤੇ ਉਹ ਆਜੋ ਫਿਰ ਆਪਾਂ ਉਹਨੂੰ ਬਣਾ ਕੇ ਦੇਖਦੇ ਹਾਂ, ਤੇ ਲਿਓ ਉਹਨੂੰ ਮੇਰੇ ਅਕੋਰਡਿੰਗ ਹੀ। ਬਟ ਜੇ ਕਿਸੇ ਨੂੰ ਕੋਈ ਹਾਈ ਬੀਪੀ ਦੀ ਪ੍ਰੋਬਲਮ ਆ, ਕੁਛ ਵੀ ਹੈ, ਪਰ ਮੈਨੂੰ ਵੀ ਹੈਗੀ ਹਾਈ ਬੀਪੀ ਦੀ ਪ੍ਰੋਬਲਮ, ਕਿਉਂਕਿ ਗੁੜ ਦਾ ਵੀ ਕੋਈ ਨੁਕਸਾਨ ਨਹੀਂ, ਆਪਾਂ ਰੋਜ਼ ਯੂਜ਼ ਕਰਦੇ ਹਾਂ, ਤੇ ਦੁੱਧ ਦਾ ਵੀ ਕੋਈ ਨੁਕਸਾਨ ਨਹੀਂ, ਆਪਾਂ ਪੀਂਦੇ ਹਾਂ, ਹਲਦੀ ਦਾ ਵੀ ਕੋਈ ਨੁਕਸਾਨ ਨਹੀਂ, ਆਪਾਂ ਸਬਜ਼ੀ 'ਚ ਪਾਉਂਦੇ ਹਾਂ, ਹੈ ਨਾ। ਪਰ ਫਿਰ ਵੀ ਜੇ ਕਿਸੇ ਨੂੰ ਕੋਈ ਲੱਗਦਾ ਵੀ ਨਹੀਂ ਮੈਂ ਨਹੀਂ ਲੈਣਾ, ਤਾਂ ਪਲੀਜ਼ ਤੁਸੀਂ ਆਪਣੇ ਡਾਕਟਰ ਨਾਲ ਕੰਸਲਟ ਕਰ ਸਕਦੇ ਹੋ, ਇਹ 'ਚ ਕੋਈ ਗੱਲ ਨਹੀਂ ਹੈਗੀ। ਤਾਂ ਚਲੀਏ ਫਿਰ ਆਪਾਂ ਕਿਚਨ 'ਚ, ਆਜੋ ਬਣਾਈਏ। ਇਹਨੂੰ ਇਦਾਂ ਬਣਾਉਣਾ ਆਪਾਂ ਤੇ ਇਦਾਂ ਹਿਲਾਈ ਜਾਣਾ। ਇੱਕ ਪਾਈਆ ਦੁੱਧ ਆ ਇਹ ਪੂਰਾ। ਚੰਗੀ ਤਰ੍ਹਾਂ ਹੁਣ ਦੇਖਣ ਉਬਾਲ ਆ ਗਏ ਆ, ਤੇ ਕਿਉਂਕਿ ਦੁੱਧ ਨਾ ਫਰਿੱਜ 'ਚ ਹੁੰਦਾ ਤੇ ਇਹਨੂੰ ਮੈਂ ਟੈਂਪਰੇਚਰ ਮੋਡ ਤੇ ਲਾ ਕੇ ਰੂਮ ਟੈਂਪਰੇਚਰ ਤੇ ਰੱਖਿਆ ਸੀ ਤੇ ਜਲਦੀ ਉਬਾਲਾ ਆ ਗਿਆ ਦੇਖੋ। ਫਿਰ ਮੈਂ ਕਿਹਾ ਵੀਡੀਓ ਨਾ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਹੁਣ ਇਹਦੇ ਇੱਦਾਂ ਆਪਾਂ ਉਬਲਦੇ ਉਬਲਦੇ ਦੁੱਧ ਦੇ ਵਿੱਚ ਇੰਨੇ ਕੁ ਚੌਥੇ ਹਿੱਸਾ ਪਾਵਾਂਗੇ ਆਪਾਂ ਹਲਦੀ ਦਾ, ਚੌਥਾ ਕੀ ਪਾਉਣਾ, ਬਸ ਜ਼ਿਆਦਾ ਨਹੀਂ ਪਾਉਣਾ। ਤੇ ਇਹਨੂੰ ਆਪਾਂ ਇੱਦਾਂ ਹਿਲਾਈ ਜਾਣਾ, ਉਬਾਲੇ ਦਵਾਈ ਜਾਣੇ, ਦਵਾਈ ਜਾਣੇ, ਇੱਦਾਂ ਕਰਕੇ। ਥੋੜ੍ਹੀ ਗੈਸ ਆ ਜਿਹੜੀ ਮੀਡੀਅਮ ਕਰ ਲਿਓ, ਫਲੇਮ ਆਪਾਂ ਜ਼ਿਆਦਾ ਨਹੀਂ ਰੱਖਣੀ, ਕਿਉਂਕਿ ਜ਼ਿਆਦਾ ਫਲੇਮ ਦੇ ਵਿੱਚ ਇਹਨੇ ਪੱਕਣਾ ਨਹੀਂ ਹੈਗਾ। ਇਹਨੂੰ ਆਪਾਂ 5 ਤੋਂ 7 ਮਿੰਟ ਪਕਾਵਾਂਗੇ ਤੇ ਇਹਨੂੰ ਹਿਲਾਈ ਜਾਣਾ ਜਿਵੇਂ ਆਪਾਂ ਖੋਆ ਬਣਾਉਂਦੇ ਹੁੰਦੇ ਆ। ਦੇਖੋ ਕਿੰਨਾ ਵਧੀਆ ਹਲਦੀ ਸਾਰੀ ਪੱਕ ਗਈ ਆ, ਤੇ ਆਪਾਂ ਚੌਥਾ ਹਿੱਸਾ ਚਮਚੇ ਦਾ ਪਾਇਆ ਸੀਗਾ, ਤੇ ਪੂਰੀ ਜਿਵੇਂ ਆਪਾਂ ਸਬਜ਼ੀ 'ਚ ਪਕਾਉਂਦੇ ਉੱਦਾਂ ਹੀ ਇਹਨੂੰ ਪਕਾਉਣਾ ਹੈਗਾ। ਤੇ ਆਹ ਦੇਖੋ ਮਲਾਈ ਆਉਣੀ ਸ਼ੁਰੂ ਹੋ ਗਈ ਦੇਖੋ। ਤਾਂ ਹੁਣ ਇਹਦੇ ਵਿੱਚ ਇੱਕ ਜਿਹੜੀ ਸੀਕਰੇਟ ਚੀਜ਼ ਹੋਰ ਪਾਉਣੀ ਆ ਆਪਾਂ, ਜਿਹਦੇ ਕਿ ਬਹੁਤ ਜ਼ਿਆਦਾ ਫਾਇਦੇ ਆ। ਗੁੜ ਜਿਹੜਾ ਹੈਗਾ ਇਹ ਆਪਣੇ ਇਹਦੇ 'ਚ ਮਿਨਰਲਸ ਵੀ ਹੁੰਦੇ ਆ। ਇਹ 'ਚ ਪਾਵਾਂਗੇ ਆਪਾਂ ਗੁੜ ਇੰਨਾ ਕੁ। ਜੇ ਤੁਸੀਂ ਮਿੱਠਾ ਜ਼ਿਆਦਾ ਲੈ ਸਕਦੇ ਹੋ ਤਾਂ ਤੁਸੀਂ ਵੱਧ ਵੀ ਪਾ ਸਕਦੇ ਹੋ।
ਗੁੜ ਦੇ ਵਿੱਚ ਮਿਨਰਲਸ ਤੇ ਹੋਰ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਕਿ ਆਪਣੇ ਸਰੀਰ ਨੂੰ ਗਰਮੀ ਵੀ ਦਿੰਦੀਆਂ ਤੇ ਪੇਟ ਦੇ ਜਿਹੜੇ ਸਾਰੇ ਰੋਗ ਆ, ਉਹ ਗੁੜ ਜਿਹੜਾ ਸਹੀ ਕਰਦਾ। ਇਹਨੂੰ ਇਦਾਂ ਕਰਕੇ ਆਪਾਂ ਸਾਰੇ ਨੂੰ ਵਿੱਚ ਪਕਾਵਾਂਗੇ। ਇੱਕ ਹੋਰ ਜਿਹੜੀ ਚੀਜ਼ ਤੁਹਾਨੂੰ ਤੀਜੀ ਦੱਸੀ ਹੈ ਟੌਪ ਸੀਕ੍ਰੇਟ, ਉਹਦੇ ਵਾਸਤੇ ਬਣੇ ਰਹੋ। ਤੇ ਸਰੀਰ ਦੇ ਵਿੱਚ ਕਿਤੇ ਵੀ ਦਰਦ ਆ, ਪੇਨ ਕਿਲਰ ਵਗੈਰਾ ਨਾ ਖਾਇਆ ਕਰੋ, ਇਦਾਂ ਦੀਆਂ ਦੇਸੀ ਚੀਜ਼ਾਂ ਹੀ ਬਣਾ ਕੇ ਲਿਆ ਕਰੋ। ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਪਰ ਜੇ ਕਈਆਂ ਨੂੰ ਸਰਜਰੀ ਵਗੈਰਾ ਹੋਈ ਆ ਜਾਂ ਕੋਈ ਹਾਈ ਬੀਪੀ ਦੇ ਪੇਸ਼ੈਂਟ, ਬਹੁਤ ਹੀ ਸਵੀਅਰ ਬਿਮਾਰੀ ਆ, ਡਾਕਟਰ ਉਹਨਾਂ ਨੂੰ ਰੋਕਦੇ ਆ, ਤਾਂ ਉਹਨਾਂ ਡਾਕਟਰ ਦੀ ਕੰਸਲਟ ਤੇ ਹੀ ਤੁਸੀਂ ਇਹ ਚੀਜ਼ ਲੈਣੀ ਆ, ਆਪਣੀ ਮਰਜ਼ੀ ਨਹੀਂ ਕਰਨੀ। ਬਾਕੀ ਜਿਹਨੂੰ ਕੋਈ ਨਹੀਂ ਪ੍ਰੋਬਲਮ, ਉਹ ਲੈ ਸਕਦਾ, ਚਾਹੇ ਲੇਡੀਜ਼ ਆ, ਜੈਂਟਸ ਆ, ਬੱਚੇ ਨੂੰ ਵੀ ਆਪਾਂ ਦੇ ਸਕਦੇ ਆ, ਜਿਵੇਂ ਅੱਜ ਕੱਲ੍ਹ ਬੱਚਿਆਂ ਦੇ ਮਸਲਸ ਵੀਕ ਨੇ। ਗੁੜ ਦੇਖੋ, ਇਦਾਂ ਦਾ ਡਾਰਕ ਕਲਰ ਦਾ ਗੁੜ ਆਪਾਂ ਵਰਤਣਾ। ਜਿਹੜੇ ਇੱਕ ਪੀਲੇ ਕਲਰ ਦੇ ਗੁੜ ਆਉਂਦੇ ਆ ਜਾਂ ਸੰਤਰੀ ਕੋਈ ਵੀ ਹੈ ਨਾ, ਤੇ ਉਹ ਆਪਾਂ ਗੁੜ ਯੂਜ਼ ਨਹੀਂ ਕਰਨਾ ਹੈਗਾ। ਜਿਹੜੇ ਡਾਰਕ ਬਰਾਊਨ ਗੁੜ ਹੁੰਦਾ, ਇਹ ਯੂਜ਼ ਕਰਨਾ, ਕਿਉਂਕਿ ਬਹੁਤ ਓਰੀਜਨਲ ਗੁੜ ਆ, ਇਹਨੂੰ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਨਹੀਂ ਲੱਗਾ। ਜੇ ਹੁਣ ਇਹਦੇ ਵਿੱਚ ਕੋਈ ਕੈਮੀਕਲ ਹੁੰਦਾ ਤਾਂ ਦੇਖੋ ਤੁਸੀਂ, ਦੁੱਧ ਫਟ ਜਾਣਾ ਸੀਗਾ। ਆ ਦੇਖੋ, ਕਿੰਨੀ ਦੇਰ ਤੋਂ ਆਪਾਂ ਇਹਨੂੰ ਪਕਾ ਰਹੇ ਆ, ਖੋਏ ਵਾਂਗੂ ਬਣ ਗਿਆ ਦੇਖੋ ਸਾਰਾ ਲੈ ਸਾਈਡਾਂ ਤੇ। ਤਾਂ ਹੁਣ ਜਿਹੜੀ ਇਹਦੇ ਤੇ ਆਪਾਂ ਲਾਸਟ ਤੇ ਚੀਜ਼ ਪਾਉਣੀ ਆ, ਜਿਹਨੇ ਆਪਣੀ ਨਾੜ ਨਾੜ ਨੂੰ ਜਾ ਕੇ ਇਹਦੇ ਵਿੱਚ ਮਿਕਸ ਹੋ ਕੇ ਆਪਾਂ ਨੂੰ, ਇਹ ਹੈਗਾ ਦੇਸੀ ਘਿਓ ਦਾ ਇੱਕ ਚਮਚਾ, ਠੀਕ ਹੈ, ਇਹ ਪਾਉਣਾ ਵਿੱਚ। ਤੇ ਇਹ ਸਾਰੀਆਂ ਚੀਜ਼ਾਂ ਜਦੋਂ ਆਪਾਂ ਕਰਾਂਗੇ, ਆਪਣਾ ਪੇਟ ਦੀ ਸਫਾਈ ਵੀ ਹੋਊਗੀ, ਕਲੀਨਿੰਗ ਵੀ ਹੋਊਗੀ ਸਾਰੀ, ਬੰਦ ਨਾੜੀਆਂ ਵੀ ਖੁੱਲਣਗੀਆਂ। ਤੇ ਪੇਟ ਦੀ ਜਦੋਂ ਸਫਾਈ ਹੋਣ ਲੱਗ ਗਈ ਤਾਂ ਜਿਹੜੇ ਆਪਣੇ ਜੋੜ ਆ, ਨਾੜਾਂ ਹੈ ਜਾਂ ਸਰੀਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸਵੈਲਿੰਗ ਹੁੰਦੀ ਆ, ਤਾਂ ਉਹ ਸਾਰੀ ਠੀਕ ਹੋ ਜੂਗੀ। ਤੇ ਜਦੋਂ ਵੀ ਬਣਾਉਣਾ ਤੁਸੀਂ ਇਸ ਤਰ੍ਹਾਂ ਹੀ ਬਣਾਉਣਾ, ਬੋਇਲ ਕਰਨਾ, ਫਿਰ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਹਲਦੀ ਪਾਉਣੀ ਆ। ਹਲਦੀ ਨੂੰ ਪਕਾ ਕੇ ਚੰਗੀ ਤਰ੍ਹਾਂ ਫਿਰ ਆਪਾਂ ਗੁੜ ਪਾਉਣਾ। ਗੁੜ ਨੂੰ ਚੰਗੀ ਤਰ੍ਹਾਂ ਪਕਾ ਕੇ ਫਿਰ ਆਪਾਂ ਲਾਸਟ ਦੇ ਉੱਤੇ ਘਿਓ ਐਡ ਕਰਨਾ। ਫਿਰ ਘਿਓ ਵਿੱਚ ਪਾ ਕੇ ਫਿਰ ਵੀ ਉਹਨੂੰ ਤੁਸੀਂ ਇਦਾਂ 2-3 ਮਿੰਟ ਬਾਅਦ ਇਹਨੂੰ ਚਲਾਉਂਦੇ ਰਹਿਣਾ ਹੈਗਾ। ਤੇ ਦੇਖੋ, ਆਪਣਾ ਜਿਹੜਾ ਇਹ ਮਿਲਕ ਜੋੜਾਂ ਦੀ ਦਵਾਈ ਬਣ ਕੇ ਰੈਡੀ ਆ। ਤਾਂ ਹੁਣ ਇਹਨੂੰ ਆਪਾਂ ਪੀ ਸਕਦੇ ਆ। ਇਹਨੂੰ ਤੁਸੀਂ ਪੁਣ ਲਿਓ, ਕਿਉਂਕਿ ਕਈ ਵਾਰ ਹਲਦੀ ਦੇ ਵਿੱਚ ਕਈ ਵਾਰ ਮਿੱਟੀ ਵਗੈਰਾ ਹੁੰਦੀ ਆ, ਤਾਂ ਉਹ ਫਿਰ ਆਪਾਂ ਨੂੰ ਖਰਾਬ ਕਰਦੀ ਆ। ਤੇ ਆਜੋ ਆਪਾਂ ਪੁਣ ਕੇ ਦੇਖਦੇ ਹਾਂ। ਪਾ ਲਾਂਗੇ ਬਸ, ਇਹਦਾ ਥੋੜਾ ਥੋੜਾ ਪਾਉਣਾ ਬਸ, ਜ਼ਿਆਦਾ ਨਹੀਂ ਪਾਉਣਾ। ਜਿੰਨੀ ਮਿੱਟੀ ਵਗੈਰਾ ਹੋਊਗੀ ਉਹ ਸਾਰੀ ਨਿਕਲ ਜੂਗੀ। ਲਓ ਜੀ, ਇੰਨਾ ਕੁ ਆਪਣਾ ਦੁੱਧ ਰਹਿ ਗਿਆ ਤੇ ਇਹਨੂੰ ਆਪਾਂ ਹੁਣ ਪੀ ਲਵਾਂਗੇ ਠੰਡਾ ਕਰਕੇ। ਠੰਡਾ ਮਤਲਬ ਕੋਸਾ, ਪਰ ਫਰਿੱਜ 'ਚ ਨਹੀਂ ਰੱਖਣਾ। ਠੀਕ ਹੈ ਜੀ, thank you. ਤੇ ਉਮੀਦ ਹੈ ਤੁਹਾਨੂੰ ਚੰਗੀ ਲੱਗੀ ਹੋਊਗੀ ਅੱਜ ਦੀ ਮੇਰੀ ਰੈਸਪੀ ਵੀ ਤੇ ਇਨਫੋਰਮੇਸ਼ਨ ਵੀ, ਜਾਣਕਾਰੀ ਵੀ। ਤੇ ਇਦਾਂ ਹੀ ਬਣਾਓ ਤੇ ਪੀਓ। Thank you so much, all the best.